ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਧੰਨ ਗੁਰੂ ਰਾਮਦਾਸ। ਵਾਹਿਗੁਰੂ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਿਰਵੈਰ ਸਿੰਘ ਨੇ ਭੇਜਿਆ ਸੀ। ਆਪ ਜੀ ਆਏ ਭਾਜੀ?
ਹਾਂਜੀ।
ਨਿਰਵੈਰ ਸਿੰਘ ਨੇ ਭੇਜਿਆ ਸੀ।
ਹਾਂਜੀ ਹਾਂਜੀ ਹਾਂਜੀ, ਮੈਂ ਹੀ ਆਇਆ।
ਤੁਸੀਂ ਆਏ ਬੈਟਰੀ ਬੂਟਰੀ ਲੈ ਕੇ? ਕੀ ਕੰਮ ਕੀ ਹੈ ਤੁਹਾਨੂੰ?
ਇਹ ਬੈਟਰੀਆਂ ਨਾ ਖਰਾਬ ਹੋ ਗਈਆਂ, ਸਾਈਕਲ ਚੱਲਦਾ ਨਹੀਂ ਆ।
ਤੇ ਅੱਛਾ, ਤੇ ਤੁਹਾਡੇ ਪੈਰ ਖਰਾਬ ਆ?
ਆ ਪੈਰ ਦੋਨੋਂ, ਲੱਤਾਂ ਦੋਨੋਂ ਖਰਾਬ ਹੈ ਜੀ।
ਤੇ ਤੁਹਾਡੇ ਪਿੰਡ ਵਾਲੇ ਨੇ ਨਹੀਂ ਪਾ ਕੇ ਦਿੱਤੀਆਂ? ਤੁਸੀਂ ਪਿੰਡ ਵਾਲਿਆਂ ਨੂੰ ਕਿਹਾ ਨਹੀਂ ਆ?
ਪਿੰਡ ਵਾਲੇ ਨਹੀਂ ਆਸਰਾ ਕਰਦੇ ਜੀ।
ਮਾੜਾ ਚੱਲ ਕੇ ਦਿਖਾਇਓ ਕਿਸ ਤਰ੍ਹਾਂ ਚੱਲਦੇ ਭਾਜੀ ਤੁਸੀਂ।
ਮੈਂ ਇੱਦਾਂ ਕਰ।
ਅੱਛਾ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਅੱਛਾ, ਇਸ ਤਰ੍ਹਾਂ ਚੱਲਦੇ ਹੋ।
ਹਾਂਜੀ।
ਤੇ ਤੁਹਾਡੇ ਕੋਲ ਮਤਲਬ ਵੀਲ ਚੇਅਰ ਹੈਗੀ ਹੈ?
ਨਹੀਂ, ਵੀਲ ਚੇਅਰ ਨਹੀਂ ਮੇਰੇ ਕੋਲ ਹੈਗੀ।
ਹਾਂ, ਤੇ ਕੀ ਤੁਹਾਨੂੰ ਚਾਹੀਦਾ?
ਮੈਨੂੰ ਸਿਰਫ ਇਹਦੀਆਂ ਬੈਟਰੀਆਂ ਜਿਹੜੀਆਂ ਬਦਲ ਦਿਓ ਤੇ ਇੰਨੀ ਬੜੀ ਮਿਹਰਬਾਨੀ।
ਉਹ ਜਿਹੜੀ ਹੁੰਦੀ ਆ ਸਾਈਕਲ ਦੀਆਂ।
ਹਾਂ ਸਾਈਕਲ।
ਸਾਈਕਲ ਹੈਗਾ ਤੁਹਾਡੇ ਕੋਲ?
ਹਾਂਜੀ, ਸਾਈਕਲ ਹੈਗਾ ਆ ਤੇ ਸਿਰਫ ਬੈਟਰੀਆਂ ਖਰਾਬ ਹੋਈਆਂ ਆ।
ਤੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਬੈਟਰੀਆਂ ਵਾਸਤੇ?
ਨਹੀਂ, ਪੈਸੇ ਹੁੰਦੇ ਤੇ ਫੇਰ ਸਾਰਾ ਇੰਨੀ ਦੂਰ ਕਿੱਦਾਂ ਬਹੁਤ ਮੁਸ਼ਕਲ ਆਉਂਦੀ ਆ।
ਤੇ ਪਿੰਡ ਵਾਲਿਆਂ ਨੇ ਕਿਸੇ ਨੂੰ ਕਿਹਾ ਨਹੀਂ ਤੁਸੀਂ?
ਪਿੰਡ ਵਾਲਿਆਂ ਨੂੰ ਇੱਕ ਦੋ ਨੂੰ ਕਿਹਾ ਆ, ਪਰ ਕਿਸੇ ਨੇ ਹੈਲਪ ਨਹੀਂ ਕੀਤੀ, ਮਦਦ ਨਹੀਂ ਕੀਤੀ।
ਹਾਂ, ਕਿਸੇ ਨੇ ਮਦਦ ਨਹੀਂ ਕੀਤੀ।
ਏਦਾਂ ਲਾਰਾ ਲੱਪਾ ਜਿਹਾ ਲਾਈ ਗਏ, ਕੋਈ ਨਹੀਂ ਕਰ ਦਾਂਗੇ ਕਰ ਦਾਂਗੇ, ਕੀਤਾ ਨਹੀਂ ਕਿਸੇ ਨੇ।
ਧੰਨ ਗੁਰੂ ਰਾਮਦਾਸ। ਤੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਹੈ?
ਪੈਸੇ ਨਹੀਂ ਹੈਗੇ ਨਾ, ਪੈਸਿਆਂ ਦਾ ਕਰਕੇ ਆ, ਬੈਟਰੀਆਂ ਦਾ ਕਰਕੇ।
ਧੰਨ ਗੁਰੂ ਰਾਮਦਾਸ। ਆਹ ਬੈਟਰੀਆਂ ਹੁੰਦੀਆਂ, ਦਿਖਾਇਓ ਜੀ।
ਹਾਂਜੀ।
ਧੰਨ ਗੁਰੂ ਰਾਮਦਾਸ।
ਆ ਹਾਂਜੀ ਹਾਂਜੀ
ਅੱਛਾ, ਆਹ ਜਿਹੜੀਆਂ ਬੈਟਰੀਆਂ ਵਾ। ਧੰਨ ਗੁਰੂ ਰਾਮਦਾਸ। ਅੱਛਾ ਜੀ, ਨਿਰਵੈਰ ਭਾਈ ਨੇ ਤੁਸੀਂ ਕੀਤਾ ਸੀ ਫੋਨ ਭਾਜੀ ਉਹਨਾਂ ਨੂੰ?
ਹਾਂਜੀ ਹਾਂਜੀ, ਮੈਂ ਹੀ ਕੀਤਾ ਸੀ, ਮੈਂ ਹੀ ਕੀਤਾ ਸੀ।
ਤੁਸੀਂ ਕੀਤਾ ਸੀ? ਧੰਨ ਗੁਰੂ ਰਾਮਦਾਸ।
ਭਾਜੀ ਉਹਨਾਂ ਦੀ ਮੈਂ ਵੀਡੀਓ ਵੇਖਣਾ ਹਾਂ ਤੇ ਮੇਰੇ ਹਿਸਾਬ ਨਾਲ ਤਾਂ ਭਾਜੀ ਤੁਸੀਂ ਹੀ ਉਹਨਾਂ ਨਾਲ।
ਠੀਕ ਹੈ ਜੀ, ਪਹਿਚਾਣ ਲਿਆ ਤੁਸੀਂ ਹੈਂ?
ਠੀਕ ਹੈ, ਪਛਾਣ ਲਿਆ ਨਾ?
ਠੀਕ ਹੈ, ਠੀਕ ਹੈ ਪਿਆਰੇ,
ਕਿਉਂ ਨਰਵੈਲ ਭਾਜੀ ਤੁਸੀਂ ਹੀ ਹੋ? ਕਿਉਂ ਮੈਂ ਤੁਹਾਡੀ ਵੀਡੀਓ ਵੇਖੀ ਸੀ ਤੇ ਵੀਡੀਓ ਤੇ ਸਕਰੀਨਸ਼ਾਟ ਲੈ ਲਿਆ ਸੀ।
ਠੀਕ ਹੈ ਪਿਆਰੇ, ਠੀਕ ਹੈ, ਠੀਕ ਹੈ, ਠੀਕ ਹੈ ਪਿਆਰੇ, ਠੀਕ ਹੈ ਜੀ,
ਆਹ ਮੈਂ ਤੁਹਾਨੂੰ ਉਦੋਂ ਲੰਘਦੇ ਜਦੋਂ ਮੋਟਰਸਾਈਕਲ ਤੇ ਲੰਘੇ ਨਾ ਤੁਸੀਂ, ਤੇ ਮੈਂ ਤੁਹਾਨੂੰ ਪਛਾਣ ਲਿਆ, ਮੈਂ ਕੋਈ ਨਹੀਂ ਭਾਜੀ ਗੱਲ ਕਰਨ ਡਿਆ ਆਪੇ ਆਉਣ।
ਠੀਕ ਹੈ ਪਿਆਰੇ, ਠੀਕ ਹੈ ਪਿਆਰਿਓ, ਠੀਕ ਹੈ। ਤੇ ਤੁਸੀਂ ਪਿੰਡ ਵਾਲਿਆਂ ਨੂੰ ਕਿਹਾ ਪਰ ਕਿਸੇ ਨੇ ਹੈਲਪ ਨਹੀਂ ਕੀਤੀ,
ਕਿਸੇ ਨੇ ਹੈਲਪ ਨਹੀਂ ਕੀਤੀ ਇਹਨੇ, ਐਵੇਂ ਭਾਜੀ ਕਹੀ ਮੈਂ ਨਹੀਂ ਕੀਤੀ ਹੈਲਪ।
ਨਹੀਂ ਕਰਦੇ। ਧੰਨ ਗੁਰੂ ਰਾਮਦਾਸ। ਇਹ ਸਾਡੇ ਪਿੰਡਾਂ ਦੇ ਹਾਲਾਤ ਆ, ਕੋਈ ਮਦਦ ਨਹੀਂ ਕਰਦਾ ਇੱਕ ਦੂਜੇ ਦੀ।
ਹਾਂਜੀ ਹਾਂਜੀ। ਨਹੀਂ, ਇੱਕ ਦੋ ਨੂੰ ਕਿਹਾ ਸੀ ਮੈਂ, ਏਦਾਂ ਲਾਰੇ ਲੱਪੇ ਜੇ ਲਾਈ ਜਾਂਦੇ ਸੀ ਤੇ ਸਾਈਕਲ ਖਰਾਬ ਹੁੰਦਾ ਜਾਂਦਾ ਸੀ ਪਿਆ, ਫਿਰ ਇਹਨੂੰ ਚੱਕਿਆ ਨੂੰ ਵੀ ਜੰਗਾਲ ਲੱਗਦਾ ਜਾਂਦਾ ਸੀ ਕਰਾਂ ਕੋਲ।
ਹਾਂ, ਤੇ ਕੰਮ ਕੀ ਕਰਦੇ ਵੀਰੇ ਤੁਸੀਂ?
ਮੈਂ ਕੰਮ ਕਾਰ ਟੇਲਰ ਦਾ ਕਰਦਾ ਹੁੰਦਾ, ਮਾੜਾ ਮੋਟਾ ਪਿੰਡਾਂ ਦੇ ਵਿੱਚ ਕਿੰਨਾ ਕਿਤੇ ਕੰਮ ਆਉਂਦਾ ਆ, ਜੇ ਕਦਾ ਕਿਤੇ ਆ ਗਿਆ ਸੀ ਲਈਦਾ ਬਸ ਉਹ।
ਟੇਲਰ ਦਾ ਥੋੜਾ ਬਹੁਤ ਚੱਲਦਾ ਵਾ? ਠੀਕ ਹੈ ਪਿਆਰਿਓ, ਮੈਂ ਵੀ ਇੱਥੇ ਬਹਿ ਜਾਵਾਂ ਇੱਥੇ ਥੋੜੀ ਦੇਰ।
ਬੈਠ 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 ਬੈਠ।
ਧੰਨ ਗੁਰੂ ਰਾਮਦਾਸ ਜੀ। ਆਏ ਆਪਾਂ ਵੀ ਅੱਜ ਤੁਹਾਡੇ ਨਾਲ ਪਿਆਰੀ। ਅੱਛਾ ਠੀਕ ਹੈ।
ਹਾਂਜੀ।
ਤੇ ਤੁਸੀਂ ਸਾਡੇ
ਮੈਂ ਥੋੜਾ ਲੇਟ ਹੋ ਗਿਆ ਰੋਟੀ ਖਾਣ ਦਾ, ਭੁੱਖ ਲੱਗੀ।
ਨਹੀਂ ਨਹੀਂ ਕਿਉਂ ਨਹੀਂ ਪਿਆਰਿਓ। ਤੇ ਤੁਹਾਨੂੰ ਯਕੀਨ ਹੈਗਾ ਕਿ ਤੁਹਾਨੂੰ ਮਿਲ ਜੇਗੀ? ਯਕੀਨ ਸੀ?
ਮੈਨੂੰ ਪੂਰਾ ਯਕੀਨ ਸੀ ਭਾਜੀ, ਮੈਂ ਤੁਹਾਡੀ ਵੀਡੀਓ ਵੇਖੀ ਪਰ
ਤੁਸੀਂ ਅਰਦਾਸ ਕਰਨੀ ਸੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਰਨੀ ਸੀ ਅਰਦਾਸ।
ਮੈਂ ਤੇ ਉੱਥੋਂ ਵੀ ਕਰਕੇ ਤੁਰਿਆ ਤੇ ਜਦੋਂ ਦਾ ਮੈਂ ਇੱਥੇ ਆਇਆ ਨਾ, ਇੱਥੇ ਬੈਠਾ ਹਾਂ ਜਿੱਥੇ ਤੁਸੀਂ ਬੈਠੇ ਹੋ, ਉਦੋਂ ਦਾ ਮੈਂ ਬਾਬਾ ਰਾਮਦਾਸ ਦਾ ਹੀ ਨਾਂ, ਉਹਦਾ ਹੀ ਨਾਂ ਲਈ ਜਾਂਦਾ, ਮਾਲਕ ਦਾ ਹੀ ਨਾਂ ਲਈ ਜਾਂਦਾ ਵੀ।
ਹਾਂ ਹਾਂ, ਆਜੋ ਪਿਆਰਿਓ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਸਿੰਘ ਸਾਹਿਬ ਚੜ੍ਹਦੀ ਕਲਾ ਜੀ, ਸ਼ੁਕਰ ਹੈ ਜੀ ਗੁਰੂ ਰਾਮਦਾਸ ਪਾਤਸ਼ਾਹ ਦਾ।
ਅੱਛਾ ਜੀ।
ਉਹਦਾ ਭਾਜੀ ਦਾ ਨਾਮ ਮਹਾਰਾਜ ਦਾ ਨਾਮ ਲੈ
ਤਾਂ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿ ਦੇਣਾ ਸੀ, ਸਾਡਾ ਤਾਂ ਗੁਰੂ ਬੜਾ ਬੇਅੰਤ ਆ ਤੇ।
ਵੇਖੋ ਜੀ, ਗੁਰੂ ਬੇਅੰਤ ਨੇ ਜਿਹੜੇ ਬੰਨੇ ਢੋਈ ਲਾਉਣੀ ਉੱਥੇ ਲੱਗਣੀ ਆ।
ਹਾਂ।
ਹਾਂਜੀ।
ਕੋਈ ਨਹੀਂ, ਕੋਈ ਨਹੀਂ। ਤੇ ਤੁਹਾਨੂੰ ਮਤਲਬ ਬੈਟਰੀਆਂ ਚਾਹੀਦੀਆਂ, ਫਿਰ ਤੁਹਾਡਾ ਸੂਤ ਆ ਜਾਊਗਾ ਕੰਮ?
ਆਪੇ ਬੈਟਰੀਆਂ ਦਾ ਸੂਤ ਆ ਜਾਊਗਾ।
ਫਿਰ ਤੁਸੀਂ ਆਣਾ
ਮੈਂ ਥੋੜਾ ਬਹੁਤਾ ਮੈਨੂੰ ਆਉਣ ਜਾਣ ਦਰਬਾਰ ਸਾਹਿਬ ਦਾ ਬੜਾ ਜੀ ਕਰਦਾ ਆਉਣ ਨੂੰ।
ਜਾਣ ਦਾ?
ਆਹੋ, ਤੇ ਪਰ ਪ੍ਰੋਬਲਮ ਇਹੋ ਆ ਵੀ ਸਾਈਕਲ ਸਾਥ ਨਹੀਂ ਦਿੰਦਾ।
ਅੱਛਾ, ਜੇਕਰ ਤੁਹਾਡਾ ਸਾਈਕਲ ਠੀਕ ਹੋ ਜੇ ਬੈਟਰੀ ਵਾਲਾ, ਤਾਂ ਤੁਸੀਂ ਗੁਰੂ ਤੇਗ ਬਹਾਦਰ ਦੇ ਸਥਾਨ ਤੇ ਆ ਜਾਓਗੇ?
ਮੈਂ ਜ਼ਰੂਰ ਆਉਂਗਾ। ਆਉਂਗਾ, ਮੱਥਾ ਟੇਕਣ ਆਊਂਗਾ। ਮੈਂ ਤੁਹਾਨੂੰ ਬਕਾਇਦਾ ਫੋਨ ਕਰੂੰਗਾ ਵੀ ਭਾਜੀ ਅੱਜ ਮੈਂ ਆਇਆ, ਮੈਨੂੰ ਮਿਲ ਕੇ ਜਾਓ।
ਧੰਨ ਗੁਰੂ ਰਾਮਦਾਸ। ਵਾਹਿਗੁਰੂ ਵਾਹਿਗੁਰੂ। ਮਤਲਬ ਮਨ ਲੋਚੇ ਗੁਰਦਰਸ਼ਨ ਤਾਈ, ਪਰ ਹੁਣ ਸਾਈਕਲ ਨਹੀਂ ਸਾਥ ਦੇਣ ਡਿਆ।
ਅੱਜ ਸਾਈਕਲ ਨਹੀਂ ਸਾਥ ਦਿੰਦਾ ਉਦਾਂ ਮੇਰੇ ਕੋਲ ਹੁਣ ਉਹ ਆਟੋ 'ਚ ਉੱਤਰ ਕੇ ਵੀ ਇੱਥੇ ਆਉਣਾ ਨਾ ਬਹੁਤ ਔਖਾ ਹੋ ਗਿਆ। ਇੱਧਰ ਵੇਖੋ, ਆਹ ਜਿਹੜੇ ਇੱਧਰ ਵੇਖੋ, ਆਹ ਸਿੱਲੇ ਜਾਂਦੇ ਆ, ਪਾੜ ਜਾਂਦੇ ਆ ਤੇ ਦਰਦ ਹੁੰਦੀ ਆ।
ਵਾਹਿਗੁਰੂ, ਵਾਹਿਗੁਰੂ,
ਇਹ ਕਹਿ ਲੱਤ ਤੇ ਸੱਟ ਲੱਗੀ, ਰਾਤ ਨੂੰ ਜਦੋਂ ਸੌਂਦਾ ਨਾ, ਇਹ ਬੰਨਾ ਜਿਹੜਾ ਬੜਾ ਦਰਦ ਕਰਦਾ, ਇਹਦਾ ਐ ਫੜ ਕੇ ਤੇ ਐ ਫੇਰ ਮੋੜਨਾ ਪੈਂਦਾ।
ਅੱਛਾ, ਤੇ ਬੈਟਰੀਆਂ ਹੁਣ ਤੁਹਾਡੇ ਕੋਲ ਲਈਆਂ ਨਹੀਂ ਜਾਂਦੀਆਂ, ਹਨਾ?
ਨਹੀਂ, ਬੈਟਰੀਆਂ ਲਈਆਂ ਨਹੀਂ ਜਾਂਦੀਆਂ। ਆਪ 2-3 ਮਹੀਨੇ ਸਾਈਕਲ ਹੋ ਗਿਆ ਖਲੋਤੇ ਨੂੰ, ਕੋਠਾ ਉੱਤੋਂ ਮੀਂਹ ਨਾ ਚੋ ਗਿਆ ਤੇ ਉਹ ਸਾਈਕਲ ਖਰਾਬ ਹੋਈ ਜਾਣ ਡਿਆ। ਹਾਰ ਕੇ ਤੁਹਾਡਾ ਨੰਬਰ ਮੈਂ ਕੱਢਿਆ।
ਬੱਚੇ ਕਿੰਨੇ ਤੁਹਾਡੇ?
ਕੋਈ ਨਹੀਂ ਹੈਗਾ, ਮੈਂ ਕੱਲਾ, ਮੰਮੀ ਡੈਡੀ ਵੀ ਪੂਰੇ ਹੋ ਗਏ।
ਮੰਮੀ ਡੈਡੀ ਹੈ ਨਹੀਂ ਗੇ?
ਤੇ ਮੰਮੀ ਡੈਡੀ ਹੈ ਨਹੀਂ ਆ ਤੇ ਮੈਂ ਕੱਲਾ ਹੀ ਆ।
ਠੀਕ ਹੈ। ਮੇਰੇ ਨਾਲ ਬੋਲੋ, ਸਵਾਸ ਸਵਾਸ।
ਸਵਾ ਸਵਾ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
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 ਸਵਾਸ ਸਵਾਸ।
ਸਵਾ ਸਵਾ।
ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਠੀਕ ਹੈ ਪਿਆਰਿਓ, ਆਪਾਂ ਨਾ ਤੁਹਾਨੂੰ ਨਾ ਲੈ ਕੇ ਦਿੰਦੇ ਆ, ਤੁਸੀਂ ਫਿਰ ਆ ਜਿਓ, ਠੀਕ ਹੈ?
ਠੀਕ।
ਆਪਾਂ ਆਟੋ ਕਰਦੇ ਆ, ਮਨਪ੍ਰੀਤ ਆਟੋ ਦੇ ਦੇ ਯਾਰ, ਆਪਾਂ ਫਿਰ ਲੈ ਜਾਂਦੇ ਆ, ਦੇਖਦੇ ਕਿੰਨੇ ਦੀ ਆਂਦੀ, ਤੁਹਾਨੂੰ ਲੈ ਜਾਂਦੇ ਆ, ਠੀਕ ਹੈ ਪਿਆਰਿਓ?
ਠੀਕ ਹੈ।
ਅਬ
ਬਹੁਤ ਜੀ ਕਰਦਾ ਪਰ ਸਾਈਕਲ ਧੋਖਾ ਦੇ ਜਾਂਦਾ।
ਹਰਮੰਦਰ ਸਾਹਿਬ ਆਉਣ ਨੂੰ ਦਿਲ ਕਰਦਾ।
ਬੜਾ ਜੀ ਕਰਦਾ ਹੈ ਮੇਰਾ ਤਾਂ ਇੱਕ ਦੋ ਦਿਨ ਰਹਿ ਕੇ ਜਾਵਾਂ ਇੱਥੇ। ਚੱਲ ਜਿੰਨੀ ਕੁ ਸੇਵਾ ਹੁੰਦੀ ਪਾਣੀ ਦੀ, ਜਿੱਥੇ ਪਾਣੀ ਪਿਆਉਂਦੇ ਆ ਉੱਥੇ ਸੇਵਾ ਕਰਾਂ ਜਾਂ ਕੋਈ ਕਿਤੇ ਜੋੜਿਆਂ ਦੇ ਕਰਾਂ, ਪਰ ਦਰਸ਼ਨ ਕਰਨ ਨੂੰ ਜ਼ਿਆਦਾ ਜੀ ਕਰਦਾ ਪਰ ਆਇਆ ਨਹੀਂ ਜਾਂਦਾ।
ਤੇ ਬੱਸੇ ਵੀ ਨਹੀਂ ਆ ਜਾਂਦਾ।
ਬੱਸੇ ਚੜ੍ਹਨਾ ਉਤਰਨਾ ਔਖਾ। ਤੇ ਸਾਈਕਲ ਦਾ ਇਹ ਹੁੰਦਾ ਵੀ ਸਾਈਕਲ ਤੇ ਬੰਦਾ ਆ ਸਕਦਾ ਬੈਟਰੀ ਵਾਲੇ ਤੇ।
ਮਾੜਾ ਜਿਹਾ ਉਸ ਦਾ ਘੁੰਮ ਕੇ ਆਇਓ ਮਾੜਾ ਜਿਹਾ, ਇੱਧਰ ਨੂੰ ਦੇਖ ਕੇ ਚੱਲ ਜਾਓ ਮਾੜਾ। ਅੱਛਾ, ਇਸ ਤਰ੍ਹਾਂ ਮਤਲਬ ਹਾਂ ਔਖਾ ਵਾ, ਇਸ ਤਰ੍ਹਾਂ ਮਤਲਬ ਤੁਰਦੇ ਹੋ ਹੈਂ?
ਏਦਾਂ ਏਦਾਂ ਤੁਰ।
ਧੰਨ ਗੁਰੂ ਰਾਮਦਾਸ। ਨਹੀਂ ਨਹੀਂ, ਫਿਰ ਔਖਾ ਵਾ ਤੁਹਾਡੇ ਵਾਸਤੇ। ਨਹੀਂ ਆਜੋ ਭਾਜੀ, ਫਿਰ ਬੱਸੇ ਬਹਿਣਾ ਬਹੁਤ ਔਖਾ ਵਾ।
ਬਹੁਤ ਔਖਾ ਆ, ਚੜ੍ਹਿਆ ਨਹੀਂ ਜਾਂਦਾ।
ਮਤਲਬ ਗੁਰੂ ਰਾਮਦਾਸ ਦੇ ਦਰ ਤੇ ਜਾਣ ਨੂੰ ਦਿਲ ਕਰਦਾ ਪਰ
ਦਿਲ ਕਰਦਾ, ਬੜਾ ਬੜਾ ਜ਼ਰੂਰ ਕਰਦਾ ਆ।
ਹਾਂ।
ਇਹ ਇੱਕ ਦੋ ਵਾਰ ਆਇਆ ਮੈਂ ਕਿਸੇ ਦੇ ਮੁੰਡਿਆਂ ਦੇ ਨਾਲ ਤੇ ਦਰਸ਼ਨ ਮੇਲੇ ਕਰਕੇ ਗਿਆ, ਰਾਤ ਰਹਿ ਕੇ ਗਿਆ।
ਪਰ ਆਪਣੇ ਹਿਸਾਬ ਨਾਲ ਨਹੀਂ ਆ ਸਕਦੇ।
ਪਰ ਆਪਣੇ ਜੇ ਜਿਹੜੀ ਮੇਰੀ ਤਮੰਨਾ ਨਾ ਵੀ ਜਿੱਦਾਂ ਹੁਣ ਮੈਂ ਆਪਣੇ ਸਾਈਕਲ ਤੇ ਆ ਜਾ, ਭਾਵੇਂ ਇੱਕ ਦਿਨ ਰਹਿ ਜਾ, ਭਾਵੇਂ ਦੋ ਦਿਨ ਰਹਿ ਜਾ, ਉਹ ਨਹੀਂ ਪੂਰੀ ਹੁੰਦੀ।
ਹਾਂ, ਉਹ ਨਹੀਂ ਪੂਰੀ ਹੁੰਦੀ।
ਕਿਸੇ ਦੇ ਨਾਲ ਜਦੋਂ ਆਉਂਦਾ ਨਾ ਉਦੋਂ ਇਹ ਹੁੰਦਾ ਦੂਜਾ ਬੰਦਾ ਹੁੰਦਾ ਚਲੋ ਚਲੋ ਚੱਲੀਏ, ਪਰ ਉਹ ਤਮੰਨਾ ਜੀ ਨਹੀਂ ਹੁੰਦੀ ਪੂਰੀ।
ਵਾਹਿਗੁਰੂ। ਕੋਈ ਨਹੀਂ ਪਿਆਰ, ਆ ਜਾਓ, ਉਹ ਖੜਾ ਆਟੋ, ਉਹਦੇ 'ਚ ਬਹਿਣਾ, ਠੀਕ ਹੈ, ਆ ਜਾਓ। ਹਾਂਜੀ ਹਾਂਜੀ, ਆ ਜਾਓ, ਆ ਜਾਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਧੰਨ ਗੁਰੂ ਰਾਮਦਾਸ, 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 ਧੰਨ ਗੁਰੂ ਰਾਮਦਾਸ। ਧਿਆਨ ਨਾਲ, ਧਿਆਨ ਨਾਲ। ਧੰਨ ਗੁਰੂ ਰਾਮਦਾਸ। ਲੈ ਮੈਂ ਚੱਕਦਾ ਨਾ। ਧੰਨ ਗੁਰੂ ਰਾਮਦਾਸ, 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 ਧੰਨ ਗੁਰੂ ਰਾਮਦਾਸ। ਆਪਾਂ ਮਤ ਭਾਈ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਹਰੋ ਸੁਣਾ, ਠੀਕ ਆ?
ਹਾਂਜੀ।
ਆ ਫੜ ਮਾਇਆ।
ਹਾਂਜੀ।
ਇਹਦੇ ਨਾਲ ਤੇਰਾ ਕੰਮ ਹੋ ਜਾਣਾ।
ਅੱਛਾ।
ਤੇ ਆਪਾਂ ਤੇਰੀ ਗੱਡੀ ਦੇਖਣੀ ਹੈ ਰਾਜੇ, ਠੀਕ ਆ? ਆਪਾਂ ਚਾਹੁੰਦੇ ਆ ਕਿ ਤੇਰਾ ਕੰਮ ਹੋ ਜਾਏ।
ਕੋਈ ਗੱਲ ਨਹੀਂ ਭਾਜੀ, ਮੈਂ ਕੱਲ ਲਵਾ ਕੇ ਨਾ, ਕੱਲ ਸ਼ਾਮ ਤੱਕ ਇੰਨੇ ਕੁ ਟਾਈਮ ਤੱਕ ਤੁਹਾਡੇ ਕੋਲ ਇੱਥੇ ਹੋਊਂਗਾ।
ਹਾਂ, ਗੁਰੂ ਰਾਮਦਾਸ ਪਾਤਸ਼ਾਹ ਨੇ ਤੈਨੂੰ ਸੇਵਾ ਭੇਜੀ, ਸਾਡੀ ਨਹੀਂ ਹੈਗੀ।
ਠੀਕ ਹੈ।
ਤੇ ਹੁਣ ਤੂੰ ਕੱਲ ਮੇਰਾ ਭਰਾ ਲਵਾ ਕੇ ਸਾਨੂੰ ਦਿਖਾ ਕੇ ਜਾਈਂ।
ਕੱਲ ਸਵਖਤੇ ਨਿਕਲੂੰਗਾ, ਉਹਨੂੰ ਪਹੀਏ ਲਵਾ ਕੇ ਤੇ ਫੇਰ ਤੁਹਾਡੇ ਕੋਲ ਤੁਹਾਨੂੰ ਦਿਖਾ ਕੇ ਜਾਊਂਗਾ।
ਠੀਕ ਹੈ? ਠੀਕ ਹੈ ਮੇਰਾ ਭਰਾ, ਠੀਕ ਹੈ। ਹੁਣ ਤੂੰ ਕੱਲ ਮੇਰਾ ਭਰਾ ਲਵਾ ਕੇ ਫਿਰ ਮੈਨੂੰ ਦਿਖਾ ਕੇ ਜਾਈਂ, ਠੀਕ ਹੈ?
ਹਾਂ, ਮੈਂ ਕੱਲ ਇਸੇ ਟਾਈਮ ਆਊਂਗਾ।
ਠੀਕ ਹੈ ਮੇਰਾ ਭਰਾ, ਚੱਲ ਧਿਆਨ ਨਾਲ ਜਾਈਂ, ਠੀਕ ਹੈ ਰਾਜੇ?
ਹਾਂ, ਓਕੇ, ਓਕੇ।
ਚੰਗਾ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਕੱਲ ਸ਼ਾਮੀ ਆਊਂ ਤੁਹਾਡੇ ਕੋਲ।
ਕੱਲ ਸ਼ਾਮੀ ਜਦੋਂ ਲੱਗੇ ਉਦੋਂ ਉਸੇ ਵੇਲੇ ਫੋਨ ਕਰੀਂ।
ਜਦੋਂ ਲੱਗ ਕੇ
ਗੋਲਡਨ ਗੇਟ ਆਈਂ।
ਗੋਲਡਨ ਗੇਟ ਹੀ ਆਵਾਂ?
ਹਾਂ, ਲਵਾ ਕੇ ਪਹੀਆ ਜੀ।
ਇੱਕ ਫੋਨ ਤੇ ਮੇਰੇ ਬਿੱਲ ਮਾਰਿਓ।